ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਧੰਨ ਗੁਰੂ ਰਾਮਦਾਸ ਜੀ ਸਭਨਾਂ ਉੱਪਰ ਆਪਣੀ ਮਿਹਰ ਬਣਾਈ ਰੱਖਣ। ਤੇ ਅੱਜ ਆਪਾਂ ਲੱਗੇ ਆਂ ਆਹ ਸੋਇਆ ਵੜੀਆਂ ਦੀਆਂ ਸਬਜ਼ੀ ਬਣਾਉਣ। ਤੇ ਉਹਦੇ ਲਈ ਆਪਾਂ ਪਾਣੀ ਉਬਲਣਾ ਰੱਖਿਆ ਤੇ ਇਹਦੇ ਵਿੱਚ ਆਪਾਂ ਪਾ ਦਿਆਂਗੇ 1 ਚਮਚ ਲੂਣ ਦਾ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ, ਇਹ ਆਪਾਂ ਮੇਜਰਮੈਂਟ 'ਚ ਲਈਆਂ ਨੇ 250 ਗ੍ਰਾਮ, ਇਹ ਆਪਣੀਆਂ ਵੜੀਆਂ 250 ਗ੍ਰਾਮ ਨੇ। ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਦਾਂਗੇ ਤੇ ਇਹ ਉਦੋਂ ਤੱਕ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਉਬਾਲਣਾ ਜਦੋਂ ਇਹਨਾਂ ਦੀ ਝੱਗ ਜਿਹੀ ਬਣ ਜੇ। ਆਹ ਦੇਖੋ, ਜਦੋਂ ਆਪਾਂ ਇਹਨਾਂ ਨੂੰ ਵਿੱਚ ਪਾ ਤਾ ਨਾ, ਜਲਦੀ ਨਾਲ ਹੀ ਝੱਗ ਬਣ ਜਾਂਦੀ। ਕਿੰਨੀ ਜਲਦੀ ਇਹਦੀ ਝੱਗ ਜਿਹੀ ਬਣਦੀ ਹੈ। ਤੇ ਇਹਨੂੰ ਆਪਾਂ 2-3 ਮਿੰਟ ਤੱਕ ਹੀ ਬਸ ਆਪਾਂ ਇਹਨੂੰ ਕਰਾਂਗੇ ਤੇ ਆਪਣੀਆਂ ਹੋ ਜਾਣਗੀਆਂ। ਤੇ ਫਿਰ ਆਪਾਂ ਇਹਨੂੰ ਛਾਣ ਲਾਂਗੇ। ਤੇ ਉਹਦੇ ਲਈ ਆਪਾਂ ਇੱਧਰ ਆਪਾਂ ਇਹ ਤੜਕੇ ਦੀ ਤਿਆਰੀ ਕਰਕੇ ਰੱਖ ਲਈ। ਇੱਧਰ ਆਪਾਂ ਪਿਆਜ਼ ਕੱਟ ਕੇ ਰੱਖ ਲਏ ਨੇ। ਜਿੰਨੀ ਦੇਰ ਆਪਣੀਆਂ ਸੋਇਆ ਮਤਲਬ ਉਬਲਦੀਆਂ ਨੇ ਤੇ ਉਨੀ ਦੇਰ ਆਪਾਂ ਇਹ ਪਿਆਜ਼ ਕੱਟ ਕੇ ਰੱਖ ਲਏ ਨੇ। ਇਹ ਆਪਾਂ ਟਮਾਟਰ ਗ੍ਰਾਈਂਡ ਕਰਕੇ ਰੱਖ ਲਿਆ। ਇਹ ਆਪਾਂ ਇਹਦੇ ਪਪੜੇ ਬਣਾ ਕੇ ਰੱਖ ਲਏ ਨੇ, ਵਿੱਚ ਮਿਕਸ ਕਰਾਂਗੇ। ਤੇ ਆਹ ਆਪਾਂ ਲਸਣ ਤੇ ਪਿਆਜ਼ ਦੀ ਪੇਸਟ ਬਣਾਈ ਹੈ ਤੇ ਆਹ ਆਪਣੇ ਕੋਲ ਹੈਗੀਆਂ ਨੇ ਹਰੀਆਂ ਮਿਰਚਾਂ। ਤੇ ਚਲੋ ਜੀ, ਮਸਾਲਾ ਆਪਾਂ ਤਿਆਰ ਕਰ ਲਿਆ। ਤੇ ਸਿੰਪਲ ਤਰੀਕੇ ਦੇ ਨਾਲ, ਬਹੁਤ ਹੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਸੋਇਆਬੀਨ ਵੜੀਆਂ ਦੀ ਸਬਜ਼ੀ ਆਪਾਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਇਹ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਹੈ। ਤੇ ਆਹ ਦੇਖੋ, ਹੁਣ ਇਹਦੇ 'ਚ ਝੱਗ ਜਿਹੀ ਆ ਗਈ ਆ ਤੇ ਇਹਨਾਂ ਨੇ ਫੁੱਲਣਾ ਸ਼ੁਰੂ ਕਰਤਾ। ਇਹ ਬਹੁਤ ਜਲਦੀ ਹੋ ਜਾਂਦੀਆਂ। ਤੇ ਬਸ ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ। ਗਰਮ ਹੋ ਰਿਹਾ ਤੇ ਇੱਧਰ ਆਪਾਂ ਇਹਨੂੰ ਸੋਇਆਬੀਨ ਦੀਆਂ ਵੜੀਆਂ ਨੂੰ ਨਾ ਆਪਾਂ ਮਤਲਬ ਜਿਹੜਾ ਝੱਗ ਵਾਲਾ ਪਾਣੀ ਸੀ ਉਹ ਕੱਢ ਦਿੱਤਾ। ਤੇ ਦੇਖੋ ਇਸ ਤਰ੍ਹਾਂ ਹੋ ਜਾਏ, ਮਤਲਬ ਪੂਰਾ ਪਾਣੀ ਵੀ ਨਹੀਂ ਕੱਢਣਾ, ਥੋੜ੍ਹਾ ਜਿਹਾ ਸੌਫਟ ਹੀ ਰੱਖਣਾ ਇਹਨੂੰ ਬਿਲਕੁਲ। ਫਿਰ ਉਹ ਕੀ ਹੁੰਦਾ, ਟੁੱਟਣ ਲੱਗ ਜਾਂਦੇ। ਹੁਣ ਆਪਾਂ ਇਹਦੇ ਵਿੱਚ ਰਲਾਵਾਂਗੇ ਹਲਕਾ ਜਿਹਾ ਕਾਲੀ ਮਿਰਚ। ਕਈ ਲੋਕ ਨਾ ਜੀ ਇਹਦੇ ਵਿੱਚ ਪਾਉਂਦੇ ਨੇ, ਆਹ ਪਾਇਆ ਆਪਾਂ ਕਸ਼ਮੀਰੀ ਮਿਰਚਾਂ ਤੇ ਆਹ ਪਾਈਆਂ ਆਪਾਂ ਕਾਲੀਆਂ ਮਿਰਚਾਂ, ਬਸ ਆਪਾਂ ਇਹ ਇਹਦੇ ਵਿੱਚ ਮਿਕਸ ਕਰਾਂਗੇ। ਤੇ ਕਈ ਲੋਕੀ, ਆਪਾਂ ਇਹਦੀ ਬਾਈਂਡਿੰਗ ਵਾਸਤੇ ਇਹਦੇ ਵਿੱਚ ਮੈਦਾ ਵੀ ਪਾ ਸਕਦੇ ਹਾਂ ਤੇ ਅਰਾਰੋਟ ਵੀ ਪਾ ਸਕਦੇ ਹਾਂ, ਉਹ ਤੁਹਾਡੀ ਆਪਣੀ ਮਰਜ਼ੀ, ਪਰ ਮੈਂ ਅੱਜ ਸਿੰਪਲ ਤਰੀਕੇ ਨਾਲ ਬਣਾ ਰਹੀ ਹਾਂ।
ਲਓ ਜੀ, ਹਲਕਾ ਹਲਕਾ ਆਪਾਂ ਕਾਲੀ ਮਿਰਚ ਦਾ ਪਾਊਡਰ ਤੇ ਮਿਰਚਾਂ ਹਲਕੀਆਂ ਹਲਕੀਆਂ ਲਾਈਆਂ ਨੇ। ਤੇ ਆਪਾਂ ਇੱਕ ਪਾ ਕੇ ਦੇਖਦੇ ਹਾਂ ਵੀ ਆਪਣਾ ਤੇਲ ਹੋ ਗਿਆ। ਆਪਣਾ ਤੇਲ ਹੋ ਗਿਆ ਹੈ ਤੇ ਇਸ ਲਈ ਹੁਣ ਆਪਾਂ ਹੌਲੀ ਹੌਲੀ ਕਰਕੇ ਆਪਾਂ ਇਹਨੂੰ ਫਰਾਈ ਕਰਾਂਗੇ। ਆਪਾਂ ਅੱਗ ਨੂੰ ਸਿਮ ਕਰ ਦਿੱਤਾ ਤੇ ਹੌਲੀ ਹੌਲੀ ਇਹਨੂੰ ਫਰਾਈ ਕਰਾਂਗੇ। ਇਸੇ ਤਰ੍ਹਾਂ ਆਪਾਂ ਸਾਰੀ ਨੂੰ ਹੌਲੀ ਹੌਲੀ ਫਰਾਈ ਕਰ ਲਾਂਗੇ। ਆਹ ਸਾਰੀ ਨੂੰ ਆਪਾਂ ਹੌਲੀ ਹੌਲੀ ਫਰਾਈ ਕਰ ਲਾਂਗੇ। ਹਲਕੀ ਜਿਹੀ ਆਪਾਂ ਇਹਨੂੰ ਫਰਾਈ ਰੋਸਟ ਕਰਾਂਗੇ। ਹੋ ਗਿਆ ਗਰਮ ਤੇ ਇਹਦੇ 'ਚ ਆਪਾਂ ਪਾ ਦਾਂਗੇ ਖੜੇ ਮਸਾਲੇ।
ਓਨਾ ਨਹੀਂ ਹੈ, ਸਾਡਾ ਓਨਾ ਨਹੀਂ ਆ।
ਇਹਨੂੰ ਆਪਾਂ ਕਰ ਦਾਂਗੇ ਸਿਮ। ਚਲੋ ਜੀ, ਇਹ ਆਪਣੇ ਗਏ ਨੇ ਭੁੱਜ। ਲਸਣ ਤੇ ਅਦਰਕ ਦਾ ਪੇਸਟ।
ਖੰਡ ਵਾਲੀ ਹੈ।
ਇਹ ਆਪਾਂ ਪਾ ਤਾ ਲਸਣ ਤੇ ਅਦਰਕ ਦਾ ਪੇਸਟ। ਆਪਣੇ ਪਿਆਜ਼ ਕੁਛ ਭੁੱਜ ਗਏ ਨੇ ਤੇ ਇਹਨਾਂ ਦੀ ਭੁਨਾਈ ਬਹੁਤ ਜ਼ਰੂਰੀ ਹੈ। ਹੁਣ ਆਪਾਂ ਪਾ ਦਾਂਗੇ ਵਿੱਚ ਹਲਦੀ ਪਾਊਡਰ।
ਤੇ ਕਸ਼ਮੀਰੀ ਲਾਲ ਮਿਰਚ ਪਾਊਡਰ, ਕਾਲੀ ਮਿਰਚ ਪਾਊਡਰ ਤੇ ਮੈਗੀ ਮਸਾਲਾ ਆਪਾਂ ਪਾਵਾਂਗੇ ਤੇ ਉਹ ਪਾਵਾਂਗੇ ਥੋੜ੍ਹਾ ਜਿਹਾ ਬਾਅਦ 'ਚ। ਦੇਖੋ, ਪਿਆਜ਼ ਆਪਣੇ ਭੁੱਜ ਗਏ ਨੇ ਤੇ ਹੁਣ ਆਪਾਂ ਇੱਥੇ ਪਾ ਦਿਆਂਗੇ ਟਮਾਟਰ ਦੀ ਬਣਾਈ ਜਿਹੜੀ ਆਪਾਂ ਪਿਊਰੀ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ। ਹੁਣ ਆਪਾਂ ਇਹਨੂੰ 5-7 ਮਿੰਟ ਤੱਕ ਭੁੰਨਾਂਗੇ। ਇਹਦੇ ਉੱਤੇ ਦੇ ਦਾਂਗੇ ਢੱਕਣ। ਇਹਨੂੰ ਆਪਾਂ 4 ਮਿੰਟ ਤੱਕ ਭੁੰਨਾਂਗੇ। ਪਿਆਜ਼ ਆਪਣੇ ਗਏ ਨੇ ਭੁੱਜ ਤੇ ਹੁਣ ਇੱਥੇ ਆਪਾਂ ਪਾ ਦਾਂਗੇ ਸੋਇਆ ਸੌਸ। ਸੋਇਆ ਸੌਸ ਨਾ ਜੀ ਆਪਾਂ ਪਾਣੀ ਪਾ ਕੇ ਪਾਈ, ਆਪਣੀ ਸੋਇਆ ਸੌਸ ਖਤਮ ਹੋ ਗਈ ਸੀ ਤੇ ਥੋੜ੍ਹੀ ਜਿਹੀ ਸੀਗੀ। ਹੁਣ ਆਪਾਂ ਇਹਨੂੰ ਫੇਰ ਇੱਕ ਵਾਰੀ ਢੱਕ ਦਿਆਂਗੇ। ਹੁਣ ਆਪਾਂ ਇਹਨੂੰ 2-3 ਮਿੰਟ ਲਈ ਢੱਕ ਦਿਆਂਗੇ, ਕਿਉਂਕਿ ਆਪਣੇ ਪਿਆਜ਼ਾਂ ਦੀ ਪੂਰੀ ਭੁਨਾਈ ਹੋਣੀ ਚਾਹੀਦੀ। ਜਦੋਂ ਆਪਣੇ ਪਿਆਜ਼ ਪੂਰੀ ਤਰ੍ਹਾਂ ਨਾਲ ਭੁੱਜ ਜਾਂਦੇ ਤਾਂ ਆਪਣੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਇਸ ਕਰਕੇ ਆਪਣਾ ਜਿਹੜਾ ਤੜਕਾ ਹੈ, ਸਾਰੀ ਗੱਲ ਤੜਕੇ ਦੀ ਹੁੰਦੀ ਹੈ, ਆਪਣਾ ਤੜਕਾ ਪੂਰੀ ਤਰ੍ਹਾਂ ਪ੍ਰੋਪਰ ਭੁੱਜਣਾ ਚਾਹੀਦਾ ਹੈ। ਤੇ ਇਹ ਤੜਕਾ ਦੇਖੋ ਆਪਣਾ ਭੁੱਜ ਗਿਆ ਤੇ ਬਹੁਤ ਹੀ ਸੋਹਣੀ ਖੁਸ਼ਬੂ ਦੇ ਰਿਹਾ। ਆਪਣਾ ਤੜਕਾ ਬਹੁਤ ਹੀ ਸੋਹਣੀ ਖੁਸ਼ਬੂ ਦੇ ਰਿਹਾ ਤੜਕਾ ਆਪਣਾ। ਹੁਣ ਆਪਾਂ ਇੱਥੇ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਇੱਥੇ ਆਪਾਂ ਪਾਣੀ ਐਡ ਕਰਨਾ ਗਰਮ ਪਾਣੀ, ਥੋੜ੍ਹਾ ਜਿਹਾ ਗਰਮ ਪਾਣੀ ਐਡ ਕਰਾਂਗੇ। ਇਸ ਚੀਜ਼ ਦਾ ਧਿਆਨ ਰੱਖਣਾ ਕਿ ਪਾਣੀ ਗਰਮ ਹੀ ਹੋਵੇ। ਤੇ ਹੁਣ ਆਪਾਂ ਨਾਲ ਹੀ ਬਸ ਇਹਦਾ ਉਬਾਲ ਆਉਣ ਤੇ ਆਪਾਂ ਸਬਜ਼ੀ ਪਾ ਦਿਆਂਗੇ ਵਿੱਚ। ਤਾਂ nutri ਜਿਹੜੀ ਆ ਆਪਾਂ ਵਿੱਚ ਪਾ ਦਿਆਂਗੇ, ਇਹਦਾ ਚੰਗੀ ਤਰ੍ਹਾਂ ਉਬਾਲ ਆਉਣ ਤੇ। ਲਓ ਜੀ, ਸਬਜ਼ੀ ਆਪਣੀ ਦੀ ਲੁੱਕ ਕਰੋ ਚੈੱਕ। ਸਬਜ਼ੀ ਆਪਣੀ ਦੇਖੋ ਕਿੰਨੀ ਜ਼ਿਆਦਾ ਵਧੀਆ ਬਣੀ ਹੈ, ਬਹੁਤ ਹੀ ਜ਼ਿਆਦਾ ਵਧੀਆ ਬਣੀ ਸਬਜ਼ੀ।
ਆਪਣੀ ਸਬਜ਼ੀ ਤੇ ਇੱਧਰ ਆਪਾਂ ਸਬਜ਼ੀ ਦੀ ਲੁੱਕ ਵੀ ਦਿਖਾ ਰਹੇ ਹਾਂ। ਤੇ ਇੱਧਰ ਤੁਸੀਂ ਆਪਣੀ ਸਬਜ਼ੀ ਦੀ ਲੁੱਕ ਦੱਸੋ ਵੀ ਤੁਹਾਨੂੰ ਕਿਵੇਂ ਦੀ ਲੱਗੀ ਸਬਜ਼ੀ। ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਹੈ, ਕਿਉਂਕਿ ਆਪਾਂ ਇਹਦੇ 'ਚ ਪ੍ਰੋਪਰ ਮਸਾਲੇ ਪਾਏ ਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੁਸੀਂ ਸਾਰੇ ਜਣੇ ਦੱਸਿਓ ਵੀ ਤੁਹਾਨੂੰ ਇਹ ਸੋਇਆਬੀਨ ਦੀਆਂ ਵੜੀਆਂ ਦੀ ਸਬਜ਼ੀ ਕਿਹੋ ਜਿਹੀ ਲੱਗੀ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਆ ਕਰੋ। ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ।